ਪਹਿਲਗਾਮ ਵਿੱਚ ਬੇਕਸੂਰ ਵਿਅਕਤੀਆਂ ਤੇ ਗੋਲੀਆਂ ਮਾਰਨ ਕਰਕੇ ਜੋ ਬੇਕਸੂਰ ਮਾਰੇ ਗਏ ਹਨ ਉਸ ਕਰਕੇ ਬੀਬਾ ਹਰਸਿਮਰਤ ਕੌਰ ਨੇ ਕੀਤੀ ਬਠਿੰਡਾ ਵਿੱਚ ਸ਼ਿਰਕਤ ਅਤੇ ਕੈਂਡਲ ਮਾਰਚ ਕੱਢ ਕੇ ਜੋ ਦੁਸ਼ਮਣ ਹਨ ਉਹਨਾਂ ਦੀ ਨਿੰਦਿਆ ਕੀਤੀ ਅਤੇ ਰੋਸ ਜਤਾਇਆ ਕਾ ਖੱਚੋੜ ਜਿੰਦਾਬਾਦ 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 ਹਮਾਰੇ ਕੂਨ ਕੰਪੂਜ ਲਾ ਲਓ ਜਿੰਦਾਬਾਦ ਬਾਈ ਰੱਖ ਬਾਈ ਬਾਈ ਥੋੜਾ ਜਾ ਤੋ ਦਿਖ ਜਾਂਦੇ ਪਾਕਿਸਤਾਨ ਆਈਡੀ ਪਿੱਛੇ ਹਜਰ ਬਾਈ ਇਹ ਕਿਹਨੇ ਚਾਹੋਗੇ ਕਲਗਾਮ ਦੇ ਵਿੱਚ ਜੋ ਘਟਨਾ ਵਾਪਰੀ ਹੈ ਜੀ ਪੱਛੋਤੋ ਮੈਂ ਕੱਤ ਸਪਤਾਚੇ ਨਿੰਦਾ ਕਰਦੀਆਂ ਔਰ ਹਲੋ ਜੇ ਨਾ ਤਾਂ ਹੈਰਾ ਦਾ ਜਿਨ੍ਹਾਂ ਨੇ ਹਫਤੇ ਮਾਸੂਮ ਬੇਕਸੂਰ ਵੈਸੂ ਆਸੀਆ ਦਾ ਇਸ ਪੇਰੇ ਮੇਰੇ ਨਾਲ ਜਿਹੜਾ ਸਤਲ ਕੀਤਾ ਉਹ ਸਾਰੇ ਦੇਸ਼ ਤੇ ਰਾਸ਼ਿਆਂ ਦਾ ਹਿਰਦਾ ਜੰਜੋੜ ਕੇ ਰੱਖਦਾ ਹੈਗਾ ਅੱਜ ਪਾਵੇਂ ਕਸ਼ਮੀਰ ਤੇ ਲੋਕੀ ਹੋਣ ਦਾ ਦੇਸ਼ ਤੇ ਲੋਕੀ ਹੋਣ ਉਹ ਡੱਟ ਕੇ ਆਪਣੇ ਹਿੰਦੂ ਭਰਾਵਾਂ ਦੇ ਨਾਲ ਖੜਿਆ ਉਹਨਾਂ 26 ਪਰਿਵਾਰਾਂ ਦੇ ਨਾਲ ਹੋਣਾ ਮਾਵਾ ਭੈਣਾਂ ਦੇ ਨਾਲ ਜਿਹੜੇ ਉੱਥੇ ਸੈਲਾਨੀ ਛੁੱਟੀ ਮਨਾਣ ਗਏ ਸੀ ਤੇ ਛੁੱਟੀ ਤਾਂ ਉਹਨਾਂ ਨੂੰ ਕੀ ਇਹ ਸਵੇਰਾ ਮੀਨ ਦੇ ਨਾਲ ਜਿਸ ਤਰੀਕੇ ਦੇ ਨਾਲ ਕਤਲ ਕੀਤਾ ਉਹਦੀ ਜਿੰਨੀ ਸਖ ਸ਼ਬਦਾਂ ਚ ਨਿੰਦਾ ਕੀਤੀ ਜਾਏ ਉਹ ਘਾਟੇ ਮੇਰੇ ਕੋਲ ਤਾਂ ਸ਼ਾਦੀ ਨਹੀਂ ਹੈ ਕਿਉਂਕਿ ਇਹਨਾਂ ਨੂੰ ਮੈਂ ਇਨਸਾਨ ਨਹੀਂ ਇਹ ਹਯਵਾਨ ਤਾਂ ਵੀ ਮਾਰੇ ਜਾਨਵਰ ਇਹਨਾਂ ਦੇ ਵਾਸਤੇ ਹੋਜੇ ਸ਼ਬਦ ਹੋਣੇ ਚਾਹੀਦੇ ਮੈਂ ਜੇ ਇਹਨਾਂ ਦੇ ਬਾਜ਼ਮਾ ਚੇ ਜੇ ਕੋਈ ਦਮ ਸਿਖਾ ਤਾਂ ਆਪਾਂ ਸਾਡੇ ਫੌਜ ਦੇ ਨਾਲ ਮੁਕਾਬਲਾ ਕਰਦੇ ਨਿਹੱਤਿਆਂ ਤੋਂ ਘਰ ਕਰਕੇ ਤੁਸੀਂ ਹੀਰੋ ਨਹੀਂ ਬਣਦੇ ਤੁਸੀਂ ਜਾਨਵਰ ਕਹਿ ਲੈਂਦੇ ਹੋ ਅੱਜ ਦੁੱਖ ਹੁੰਦਾ ਹੈ ਕਿ ਅਸੀਂ ਸਾਰੇ ਡਟ ਕੇ ਦੇਸ਼ ਅੱਜ ਸਰਕਾਰ ਦੇ ਨਾਲ ਖੜੇ ਆ ਕਿ ਇਹੋ ਜੇ ਬੰਦਿਆਂ ਨੂੰ ਇਹੋ ਜਾਂ ਮੂੰਹ ਤੋੜ ਜਵਾਬ ਮਿਲਣਾ ਚਾਹੀਦਾ ਇਹਨਾਂ ਨੂੰ ਸਜ਼ਾ ਮਿਲਣੀ ਤੇ ਜਿਨ੍ਹਾਂ ਨੇ ਇਹ ਸਾਰੀ ਸਾਜ਼ਿਸ਼ ਕੀਤੀ ਹੈ ਉਹਨਾਂ ਨੂੰ ਬੇਨਕਾਬ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਬੇਕਸੂਰਾਂ ਦਾ ਖੂਨ ਡੋਲੇ ਲੇਕਿਨ ਜਿਹੜੇ ਕਸੂਰਵਾਰੇ ਹਨ ਉਹਨਾਂ ਨੂੰ ਛੜਿਆ ਧਰਮ ਮੈਨੂੰ ਚੰਗਾ ਲੱਗਦਾ ਹੈ ਬਿਲਕੁਲ ਇਹ ਤਾਂ ਧਰਮ ਦੇ ਨਾਤੇ ਇੱਕ ਸੂਬਾ ਇੱਕ ਦੇਸ਼ ਜਿੱਥੇ ਹਿੰਦੂ ਮੁਸਲਮਾਨ ਸਿੱਖ ਸਾਰੇ ਸ਼ਾਂਤੀ ਨਾਲ ਵਸਦੇ ਨੇ ਤੇ ਵਸਣਾ ਚਾਹੁੰਦੇ ਨੇ ਅੱਜ ਜਿਹੜਾ ਇਹਨਾਂ ਨੇ ਪਿਛਾਰੇ ਇੱਕ ਸਾਲ ਨੂੰ ਹਲਾਣ ਦੀ ਕੋਸ਼ਿਸ਼ ਕੀਤੀ ਹੈ ਇਸ ਸਭ ਤੋਂ ਸੱਚ ਸ਼ਬਦ ਜਿਵੇਂ ਇਹਨਾਂ ਦਾ ਨਿੰਦਾ ਕਰਦੀਆਂ ਕਿ ਧਰਮ ਦੇ ਆਧਾਰ 'ਤੇ ਤੁਸੀਂ ਕਿਸੇ ਨੂੰ ਕਤਲ ਕਰੋ ਅੱਜ Hindu ਭਾਈਚਾਰੇ ਦੇ ਨਾਲ ਪਾਵੇਂ ਸਿੱਖ ਹੋਏ ਪਾਵੇਂ ਮੁਸਲਮਾਨ ਹੋਏ ਸਾਰੇ ਅਸੀਂ ਡਟ ਕੇ ਖੜਿਆ ਫਿਰੋਜ਼ 'ਚ ਖੜਿਆ ਤੇ ਅੱਜ ਇਸ ਵਾਸਤੇ ਆਹ ਰੋਸ ਮਾਰਚ ਅਸੀਂ ਕਰ ਰਹੇ ਹਾਂ ਉਹਨਾਂ ਪਰਿਵਾਰਾਂ ਦੇ ਦੁੱਖ ਵਿੱਚ ਉਹਨਾਂ ਦੇ ਨਾਲ ਸਾਂਝ ਪਾ ਕੇ ਇਸ ਔਖੇ ਸਮੇਂ 'ਚ ਡਟ ਕੇ ਉਹਨਾਂ ਦੇ ਨਾਲ ਖੜੇ ਹੋ ਕੇ ਸਰਪਾਰਟੀ ਇੱਕ ਸਰਪਾਰਟੀ ਮੀਟਿੰਗ ਬੁਲਾਈ ਗਈ ਹੈ ਜੀ ਕੇਂਦਰ ਸਰਕਾਰ ਵੱਲੋਂ ਕਿ ਲੱਗਦਾ ਵੀ ਉਹਦੇ ਵਿੱਚ ਕੋਈ ਸਖਤ ਫੈਸਲਾ ਹੋਊਗਾ ਜੀ ਦੇਖੋ ਸਖਤ ਫੈਸਲਾ ਤਾਂ ਸਰਕਾਰ ਨੂੰ ਕਰਨਾ ਚਾਹੀਦਾ ਜੇ ਦੁਸ਼ਮਣ ਸਾਡੇ ਘਰ ਦੇ ਵਿੱਚ ਘੁੱਸ ਕੇ ਇਸ ਤਰੀਕੇ ਦੇ ਨਾਲ ਜੋ ਉਹਨਾਂ ਨੇ ਕੀਤਾ ਇਹਨੂੰ ਬਖਸ਼ਿਆ ਨਹੀਂ ਜਾ ਸਕਦਾ ਮੋਦੀ ਸਾਹਿਬ ਨੇ 5.2 ਇੰਚ ਦਾ ਸੀਨਾ ਕਿਹਾ ਸੀ ਕਿਉਂ ਲੱਗਦਾ ਵੀ ਉਹਨਾਂ ਤੋਂ ਕੋਈ ਐਵੀਓ ਜਿਹੀ ਹੋਊਗੀ ਜੋ ਇਸ ਵਾਰ ਹੋਇਆ ਜੀ ਇਕੋ ਜੋ ਵੀ ਫੈਸਲਾ ਲੈਣਾ ਹੈਗਾ ਸਰਕਾਰ ਸક્ષਮ ਹੈ ਉਹਨਾਂ ਕੋਲ ਬਹੁਮਤ ਹੈ ਆ ਸਾਰਾ ਦੇਸ਼ ਉਹਨਾਂ ਦੇ ਨਾਲ ਖੜਿਆ ਹੈ ਸਿਰਫ ਦੇਸ਼ ਦੇ ਲੋਕਾਂ ਨੇ ਮਨਾ ਚ ਹੈ ਅக்ਰੋਸ਼ ਹੈ ਤੇ ਬਹੁਤ ਵੱਡਾ ਦੁੱਖ ਹੈ ਕਿ ਹਰ ਹਿੰਦੁਸਤਾਨੀ ਚਾਹੁੰਦਾ ਹੈ ਕਿ ਜਿਨ੍ਹਾਂ ਨੇ ਆ ਕੀਤਾ ਹੈ ਉਹਨਾਂ ਨੂੰ ਬਖਸ਼ਿਆ ਨਹੀਂ ਇਹ ਪਹਿਲੀ ਵਾਰ ਨਹੀਂ ਹੋਇਆ ਹਰ ਵਾਰ ਹੋਇਆ ਹੈ